ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਾ ਮਹਲਾ 5 ਗਾਈ ਬਹੋੜ ਬੰਦੀ ਛੋੜ ਨਿਰੰਕਾਰ ਦੁਖਦਾਰੀ ਕਰਮਨ ਜਾਣਾ ਧਰਮਨ ਜਾਣਾ ਲੋਬੀ ਮਾਇਤਾਰੀ ਨਾਮ ਪਰਿਓ ਭਗਤ ਗੋਵਿੰਦ ਕਾ ਇਹ ਰਾਕ ਕਹੋ ਪੈਜ ਤੁਮਾਰੀ ਗੈ ਬਹੋੜ ਬੰਦੇ ਛੋੜ ਨੇਦੰਕਾਰੁ ਦੁਖਦਾਰੀ ਕਰਮਨ ਜਾਣਾ ਧਰਮਨ ਜਾਣਾ ਲੋਭੀ ਮਾਇਤਾਰੀ ਨਾਮ ਪਰਿਉ ਭਗਤ ਗੋਵਿੰਦ ਕਾ ਏਹ ਰੱਖੋ ਪੈਜ ਤੁਮਾਰੀ ਹਾਰੇ ਜੀਓ ਨਿਮਾਨਿਆ ਤੁਮਾਣ ਨੇ ਚੀ ਜਿਆ ਚੀਜ ਕਰੇ ਮੇਰਾ ਗੋਵਿੰਦ ਤੇਰੀ ਕੁਦਰਤ ਕਉ ਕਰ ਬਾਨ ਰਹਾ ਜੈਸਾ ਬਾਲਕ ਪਾਏ ਸੁਪਾਈ ਲੱਖ ਅਪਰਾਧ ਕਮਾਵਾ ਕਰੇ ਉਪਦੇਸ ਚਿੜਕੇ ਬਹੁ ਭਤ ਬਹੁੜੇ ਪਿਤਾ ਗਾਲ ਲਾਵੈ ਪਿਛਲੇ ਆਉ ਗੁਣ ਬਖਸ ਲਾਇ ਪ੍ਰਭ ਆ ਗੰ ਮਾਰਗੇ ਪਾਵਾਂ ਹਾਰੇ ਅੰਤਰ ਜੰਮੀ ਸਭ ਬੇਦ ਜਾਣੈ ਤਾ ਕਿਸ ਪਹਿ ਆਖੇ ਸੁਨਾਈਆ ਕਹਿਣਾ ਕਥਨ ਪਿਜਾ ਗੋਬਿੰਦ ਹਾਰੇ ਪਾਵੈ ਪੈਜ ਰਖਾਈ ਆ ਅਵਰ ਓਟ ਮੈਂ ਸਗਲੀ ਦੇਖੀ ਇੱਕ ਤੇ ਤੇਰੀ ਓਟ ਰਹਾਈ ਆ ਹੋਏ ਦਇਆਲ ਕਿਰਪਾਲ ਪ੍ਰਭ ठाकुर ਆਪੇ ਸੁਣਾ ਬੇਨੰਤੀ ਸਤ ਗੁਰ ਮੇਲ ਮਿਲਾਵਾ ਸਭ ਚੂਕਾਂ ਮਾਨ ਕੀ ਚਿੰਤੀ ਹਾਰੇ ਹਾਰੇ ਨਾਮ ਅਵਖਦ ਮੁਖ ਪਾਇਆ ਜਨ ਨਾਨਕ ਸੁਖ ਵਸੰਤੀ ਹੋਏ ਦਇਆਲ ਕਿਰਪਾਲ ਪ੍ਰਭ ਠਾਕੁਰ ਆਪੇ ਸੋਣਾ ਬੇਨੰਤੀ ਗੁਰ ਸਤ ਗੁਰ ਮੇਲ ਮਿਲਾਵਾਏ ਸਭ ਚੁੱਕੇ ਮਨ ਕੀ ਚਿੰਤੀ ਹਾਰੇ ਹਾਰੇ ਨਾਮ ਅਵਖਦ ਮੁਖ ਪਾਇਆ ਜਨ ਨਾਨਕ ਸੁਖ ਵਸੰਤੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠਿ ਮਹੱਲਾ ਪੰਜਵਾ ਗੈਬ ਹੋੜ ਬੰਦੀ ਛੋੜ ਨਿਰੰਕਾਰ ਦੁਖਦਾਰੀ ਕਰਮਨ ਜਾਣਾ ਧਰਮਨ ਜਾਣਾ ਲੋਭੀ ਮਾਇਆ ਧਾਰੀ ਨਾਮ ਪਰਿਉ ਭਗਤ ਗੋਵਿੰਦ ਕਾ ਇਹ ਰਖੋ ਪੈਜ ਤੁਹਾਡੀ